ਬੜੀ ਆਪਣਾ ਤੇ ਮੇਰਾ ਕੌਨਸਟੇਬਲ ਸੁਨਦਰ ਸਿੰਘ ਹੈ ਜੀ ਤੇ ਕਿਹੜੀ ਗੱਡੀ ਕਿਉਂ ਕਿੱਥੇ ਤਰਨਾ ਦੋ ਤੇ ਸਾਡਾ ਬੀਟ ਹੈ ਸਾਡੀ ਗੜਚਾਂਕਰ ਤੋਂ ਆਪਣੇ ਹਿਸ਼ਾਰਪੁਰ ਤੋਂ ਗੜਚਾਂਕਰ ਤੇ ਗੜਚਾਂਕਰ ਤੋਂ ਧਮਾਈ ਜੀ ਤੇ ਸਾਨੂੰ ਤਕਰੀਬਨ 550 ਤੇ ਕਾਲ ਆਈ ਆ ਕੰਟਰੋਲ ਰੂਮ ਤੋਂ ਤੇ ਕਿ ਐਕਸੀਡੈਂਟ ਹੋ ਗਿਆ ਆਈ ਵੀ ਵਾਈ ਹਸਪੀਟਲ ਦੇ ਕੋਲ ਤੇ ਅਸੀਂ ਮੌਕੇ ਤੇ 8 ਮਿੰਟਾਂ ਦੇ ਵਿੱਚ ਤੇ ਪਹੁੰਚ ਗਏ ਸੀ ਟਾਈਮ ਦੇ ਨਾਲ ਤੇ ਦੇਖਿਆ ਤਾਂ ਐਕਸੀਡੈਂਟ ਮਰੂਤੀ ਕਾਰ ਚ ਟਰੱਕ ਵੱਜਿਆ ਹੋਇਆ ਸੀਗਾ ਤੇ ਮੌਕੇ ਦੇ ਮੁੰਡੇ ਦੀ ਡੈਥ ਹੋ ਗਈ ਸੀਗੀ 22 ਸਾਲ ਦਾ ਮੁੰਡਾ ਸੀ ਤੇ ਮੁੰਡੇ ਦਾ ਨਾਮ ਸੀਗਾ ਜੰਗ ਬਾਹਦਰ ਤੇ ਆਪਣਾ ਡੈਡੀ ਉਹਨਾਂ ਦਾ ਨਾਮ ਸਰਵਿਸ ਸਿੰਘ ਉਹ ਲਾਲੀ ਕਹਿੰਦੇ ਤੇ ਅਲਾਹਾਬਾਦ ਤੋਂ ਸੀਗੇ ਉਹ ਤੇ ਉਹਨਾਂ ਨੂੰ ਆਪਣੇ ਟਰੈਕਟਰ ਦੀ ਜ਼ਹਿਤਤਾ ਦੇ ਨਾਲ ਤੇ ਉਹਨਾਂ ਨੂੰ ਜਿਹਦਾ ਪੈਰ ਸੀ ਉਹਨਾਂ ਦੇ ਵਿੱਚ ਫਸਿਓ ਜੀ ਉਹਨਾਂ ਨੂੰ ਟਰੈਕਟਰ ਦੀ ਮਦਦ ਦੇ ਨਾਲ ਉਹਨਾਂ ਨੂੰ ਬਾਹਰ ਕੀਤਾ ਕੱਢਿਆ ਤੇ ਆਪਣੇ ਐਂਬੂਲੈਂਸ ਚ ਪਾ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਸੀਗਾ ਜੀ ਕੀ ਲੱਗਦਾ ਜੀ ਐਕਸੀਡੈਂਟ ਦਾ ਹੋਰ ਕੀ ਕਾਰਨ ਸੀਗਾ ਐਕਸੀਡੈਂਟ ਹਜੇ ਕਲੀਅਰ ਨਹੀਂ ਹੈਗਾ ਸਰ ਤੇ ਜਿੱਦਾਂ ਵੀ ਰਿਪੋਰਟ ਸਰ ਜਿੱਦਾਂ ਵੀ ਹੋਊਗੀ ਮੋਰਿਓ ਉਹਦਾ ਫੇਰ ਪਤਾ ਕਰਕੇ ਇੱਕ ਜਣਾ ਸੀ ਮੁੰਡਾ ਤੇ 22 ਸਾਲਾਂ ਦਾ ਮੁੰਡਾ ਸੀ ਉਹ ਜੀ ਤੁਸੀਂ 112 ਗੱਡੀ 'ਚ ਤੁਹਾਨੂੰ ਕਦੇ ਹੀ ਡਿਊਟੀ ਸਾਡੀ ਡਿਊਟੀ ਸਰ ਹੈਗੀ ਕਿ ਮੈਂ ਜਿੱਦਾਂ ਵੀ ਹਾਈਵੇ ਤੇ ਆਪਣੇ ਕੋਈ ਐਕਸੀਡੈਂਟ ਹੁੰਦਾ ਹੈ ਨਾ ਕੇ ਤੇ ਉੱਥੇ ਉਹਨਾਂ ਦੀ ਹੈਲਪ ਕਰਨੀ ਆ ਜਾਂ ਕੋਈ ਸੱਟ ਲੱਗ ਜਾਂਦੀ ਹੈ ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ ਹੈ ਜੇ ਜਿਆਦਾ ਸੀਰੀਅਸ ਕੰਡੀਸ਼ਨ ਆ ਤੇ ਉਹਨਾਂ ਨੂੰ ਆਪਣੇ ਹਸਪਤਲ ਤੇ ਜਾਣਾ ਆ ਤੇ ਮੋਕੇ ਤੇ ਕੁਝ ਵਗੈਰਾ ਪੱਕੀ ਪਹੁੰਚੀ ਸੀ ਹਾਂਜੀ ਹਾਂਜੀ ਬਿਲਕੁਲ ਜੀ ਤੇ ਨੇੜੇ ਦੇ ਆਪਣੇ ਥਾਣੇ ਵਾਲੇ ਸਦਰ ਥਾਣਾ ਉੱਥੋਂ ਪਹੁੰਚ ਗਏ ਸੀਗੇ ਜੀ ਕੋਈ ਬਹੁਤ ਬਹੁਤ ਨਾਲ ਧੂਆ ਪੈਂਦਾ ਆ ਤੇ ਮੈਂ ਪਿੱਛੇ ਕਿਸੇ ਨੂੰ ਆ ਦੇਣਾ ਬਹੁਤ ਧਾਏ ਚੱਪਿਆ ਤੇ ਜਿਆਦਾ ਨਾਲ ਪਹੁੰਚ ਆਇਆ ਹਾਂਜੀ ਥਾਣਾ ਦਾ ਨਾਮ ਲਗੋ ਪਿੱਛੋਂ ਤਾਂ ਠੀਕ ਹੋਇਆ ਸੀ ਬਸ ਠੀਕ ਆ ਬਿਠਾਣੇ ਉਹ ਤੁ ਚੱਬੇ ਆ ਕੇ ਪਹਿਲਾਂ ਉੱਥੇ ਚੱਬੇ ਆ ਕੇ ਚੱਲ ਗਿਆ ਜੀ ਮਾਣ ਉਹ ਕਹਿੰਦੇ ਇੱਥੇ ਬੈਠਾ ਹਾਂ ਲੈ ਕੇ ਤਾ ਉਹ ਮੇਰੇ ਨ ਸਰਵਜੀਤ ਸਿੰਘ ਭਾਜੀ ਕੀ ਗੱਲ ਹੋਈ ਅੱਜ ਭਾਜੀ ਸਵੇਰੇ ਬਚਾਣਾ ਸਵੇਰੇ ਸੁੱਤਾ ਉੱਠ ਕੇ ਗਿਆ ਕਿੰਨਾ ਮੈਂ ਬੱਚਿਆਂ ਦੀਆਂ ਵਰਦੀਆਂ ਦੇਣ ਜਾਣਾ ਤੇ ਉਧਰ ਇਹ ਗਿੱਧੇ ਪੰਗੜੇ ਦਾ ਕੰਮ ਕਰਦਾ ਸੀਗਾ ਤੇ ਉੱਥੇ ਕਹਿੰਦਾ ਮੈਂ ਵਰਦੀਆਂ ਦੇਣ ਜਾਣਾ ਤੇ ਸਵੇਰੇ ਉਧਰੋਂ ਆਉਂਦਾ ਸੀਗਾ ਜੀ ਹਾਂ ਜੀ ਤੇ ਆਉਂਦੇ ਆਉਂਦੇ ਤਕਰੀਬਨ ਐਕਸੀਡੈਂਟ ਹੋ ਗਿਆ ਜੀ ਟੱਚ ਆਦੇ ਸੀ ਇੱਕ ਔਰ ਸੀ ਜੀ ਮਰੂਤੀ ਕਾਰ ਕਿੱਥੇ ਹੋਇਆ ਐਕਸੀਡੈਂਟ ਇਹ ਭਾਈ ਆ ਦੂਸਰੇ ਬਲਾਸਪੁਰ ਰੋਡ ਦੇ ਨਾਲ ਹੀ ਆ ਜੀ ਜੀ ਤੇ ਕਾਰ ਆਪਣੀ ਸੀ ਕਾਰ ਆਪਣੀ ਸੀ ਜੀ ਤੇ ਜਿਹੜਾ ਡਰਾਈਵਰ ਟਪੜਾਂ ਜਾਂਦੇ ਨਾ ਹੋਇਆ ਬੰਦਾ ਫੜਲੇ ਜਾਂ ਨਟ ਗਿਆ ਉਹ ਜੀ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਿਆ ਹੈਗਾ ਮੈਨੂੰ ਨਹੀਂ ਪਤਾ ਜੀ ਕਹਿੰਦੇ ਫੜ ਲਿਆ ਕੀ ਮੰਗ ਕਰਦੇ ਜੀ ਮੈਂ ਮੰਗ ਭਾਜੀ ਹੁਣ ਕੀ ਕਰਨਾ ਮੇਰਾ ਤਾਂ ਬੱਚਾ ਚਲ ਗਿਆ ਭਾਜੀ ਸਹੀ ਗੱਲ ਮੈਂ ਮੰਗ ਕਿ ਦੱਸੋ ਇਹਨਾਂ ਤੋਂ ਕੀ ਕਰਾਂ ਮੇਰੇ ਬੱਚੇ ਨੂੰ ਇਹਨਾਂ ਮੇਰੇ ਚੱਕ ਹੀ ਲੰਦੇ ਪਾਣੀ ਭਲਾ ਦਿੰਦੇ ਇਹਨਾਂ ਹੀ ਬਹੁਤ ਸੀਗਾ ਡੇਢ ਘੰਟਾ ਭਾਜੀ ਤੁਹਾਡੇ ਫਿਆ ਉਹ ਬੱਚੇ ਵਿੱਚ ਮੈਂ ਜਾ ਕੇ ਆਪ ਗੱਡਿਆ ਪਰ ਡੇਢ ਘੰਟੇ ਬਾਅਦ ਤਾਂ ਮੈਂ ਗਿਆ ਹੁਣ ਠੀਕ ਹੈ ਜੀ ਤੁਸੀਂ ਕਹਿੰਦੇ ਪੁਲਿਸ ਕੋਈ ਨਹੀਂ ਪਹੁੰਚਾ ਮੋਕੇ ਤੇ ਪੁਲਿਸ ਵਾਲੇ ਪਹੁੰਚੇ ਹੋਣਗੇ ਜੀ ਬਾਅਦ ਚ ਪਹੁੰਚੇ ਹੋਣਗੇ ਮੈਨੂੰ ਨਹੀਂ ਇਹਨਾਂ ਦਾ ਹੀ ਫੋਨ ਆਇਆ ਸੀਗਾ ਇਹਨਾਂ ਦੇ ਫੋਨ ਉੱਤੇ ਸਾਡੇ ਇੱਕ ਪਿੰਡ ਦੇ ਬਾਬਾ ਜੀ ਆ ਉਹਨਾਂ ਨੂੰ ਆਇਆ ਉਹਨਾਂ ਨੇ ਮੈਨੂੰ ਪੁੱਛਿਆ ਵੀ ਗੱਡੀ ਨੰਬਰ ਕੀ ਹੈ ਵੀ ਆ ਤੇ ਕਹਿੰਦਾ ਇੱਦਾਂ ਤੇ ਵੈਕਸੀਡੈਂਟ ਹੋ ਗਿਆ ਹੈਗਾ ਬੇ ਮੇਰੀ ਗੱਡੀ ਦੇ ਵਿੱਚ ਐਂਬੂਲੈਂਸ ਦੇ ਕਾਟ ਵੀ ਬਥੇਰੇ ਖਿਲਰੇ ਪਏ ਸੀ ਜੀ ਤੇ ਇਹਦੇ ਬੇਟੇ ਦੇ ਕਾਟ ਵੀ ਹੈਗੇ ਗਿੱਧੇ ਪੰਘੜੇ ਦਾ ਕੰਮ ਕਰਦਾ ਉਸੇ ਕਾਟਾਂ ਦੇ ਉੱਤੇ ਫੋਨ ਕੀਤਾ ਇਹਨਾਂ ਨੂੰ ਸਾਨੂੰ ਮੌਕੇ ਤੇ ਬੇਟੇ ਨੂੰ ਮੌਕੇ ਤੇ ਬਾਜੀ ਉੱਥੇ ਪਤਾ ਨਹੀਂ ਕਿੰਨਾ ਚਿਰ ਤੜਫਣਾ ਆਪਾਂ ਨੇ ਦੇਖਿਆ ਮੈਂ ਤਾਂ ਜਾ ਕੇ ਵਿੱਚੋਂ ਕੱਢਿਆ ਫਸਿਆ ਇਹ ਤਾਂ ਸਾਰੇ ਉੱਥੇ ਦੇਖੀ ਜਾਂਦੇ ਸੀਗੇ ਕਿਸੇ ਨੂੰ ਕੱਢਿਆ ਤੱਕ ਵੀ ਨਹੀਂ ਠੀਕ ਹੈ ਜੀ ਕਿ ਨਾ ਬਹੀ ਆਪਣਾ ਮੇਰਾ ਨਾਮ ਸਰਵਜੀਤ ਸਿੰਘ ਸੰਧੂ ਕੀ ਚੱਕਰ ਪੈ ਗਿਆ ਥਾਣੇ ਤੁਸੀਂ ਹੁਣ ਥਾਣੇ ਸਰ ਮੇਰੇ ਦੋਸਤ ਆ ਸਰਜੀ ਸਿੰਘ ਜੀ ਐਂਬੂਲੈਂਸਾਂ ਦਾ ਕੰਮ ਉਹਨਾਂ ਦਾ ਉਹਨਾਂ ਦੇ ਬੇਟੇ ਦੀ ਡੈਥ ਹੋਈ ਆ ਸਵੇਰੇ ਮਾਰਨਿੰਗ ਟਾਈਮ 6 ਵਜੇ ਟ੍ਰਿਪਰ ਨੇ ਸਾਈਡ ਮਾਰੀ ਆ ਸਾਈਡ ਤੇ ਲਿਜਾ ਕੇ ਉਹਨੂੰ ਗੱਡੀ ਉਹਦੀ ਰਗੜ ਦਿੱਤੀ ਆ ਤੇ ਮੌਕੇ ਤੇ ਡੈਥ ਹੋ ਗਈ ਆ ਤੇ ਅਸੀਂ ਸਵੇਰ ਦੇ ਬੈਠੇ ਆ ਥਾਣੇ ਦੇ ਵਿੱਚ ਆ ਕੇ ਅਸੀਂ ਉਹਨਾਂ ਨੂੰ ਕਹਿ ਰਹੇ ਆ ਕਿ ਸਰ ਐਫ ਆਈ ਆਰ ਕਰੋ ਤੇ ਉਹਦਾ ਪੋਸਟਮਾਰਟਮ ਹੋਵੇ ਤੇ ਅਸੀਂ ਡੈੱਡ ਬੋਡੀ ਲੈ ਕੇ ਜਾਈਏ ਬਟ ਉਹ ਉਹਨਾਂ ਨੂੰ ਕਾਲ ਆ ਰਹੀ ਆ ਬਾਰ ਬਾਰ ਟ੍ਰਿਪਲ ਡਰਾਈਵਰ ਆ ਮਾਲਕਾਂ ਦੀ ਤੇ ਉਹਨਾਂ ਨੇ ਉਹਨੂੰ ਅਰੈਸਟ ਕਰ ਲਿਆ ਆ ਹੁਣ ਸਾਨੂੰ ਕਹਿੰਦੇ ਆ ਗਵਾਹ ਲੈ ਕੇ ਆਓ ਕਦੇ ਕਹਿੰਦੇ ਆ ਕਿ ਕਾਰਵਾਈ ਇਦਾਂ ਨਹੀਂ ਹੋਣੀ ਤੁਸੀਂ ਗਵਾਹ ਦੱਸੋ ਕਿਹੜਾ ਉੱਥੇ ਹੁਣ 6 ਵਜੇ 5 ਵਜੇ ਉੱਥੇ ਕਿੱਦਾਂ ਐਕਸੀਡੈਂਟ ਹੋਇਆ ਟਿੱਪਰ ਸਾਰੀ ਦੁਨੀਆ ਨੂੰ ਨਜ਼ਰ ਆਂਦਾ ਆ ਵੀ ਸਾਈਡ ਤੇ ਲਿਜਾ ਕੇ ਗੱਡੀ ਠੋਕ ਦਿੱਤੀ ਓਨੇ ਤੇ ਪਰ ਇਹ ਲੋਕਾਂ ਨੇ ਸਾਡੇ ਦੇ ਕੋਈ ਕਾਰਵਾਈ ਨਹੀਂ ਕਰ ਰਹੇ ਰਿਕਵੈਸਟਾਂ ਕਰ ਰਹੇ ਆ ਮੇਨਤਾ ਕਰ ਰਹੇ ਆ ਪਰ ਉਹ ਕੋਈ ਕਾਰਵਾਈ ਨਹੀਂ ਕਰਦੇ ਪੁਲਿਸ ਵਾਲੇ ਕੀ ਕਹਿ ਰਹੇ ਨੇ ਪੁਲਿਸ ਵਾਲੇ ਇਹੀ ਕਹਿ ਰਹੇ ਆ ਕਿ ਕੋਈ ਗਵਾਹ ਲੈ ਕੇ ਆਓ ਗਵਾਹ ਅਸੀਂ ਉੱਥੋਂ ਕਿੱਥੇ ਲੈ ਕੇ ਆਈਏ ਸਾਨੂੰ ਤਾਂ ਖੁਦ 1 ਡੇਢ ਘੰਟੇ ਬਾਅਦ ਜਾ ਕੇ ਮੁੰਡਾ ਘੜਿਆ ਅੰਦਰ ਬਿਆਨ ਦਰਜ ਕਰਾਤੇ ਤੁਸੀਂ ਬਿਆਨ ਦਰਜ ਕਰਿ ਦੇ ਨਹੀਂ ਪਏ ਸਾਡੇ ਕੋਲ ਸਾਡੀ ਦਾ ਡਿਮਾਂਡ ਆ ਜੀ ਪ੍ਰਸ਼ਾਸਨ ਦੇ ਅੱਗੇ ਕਿਸੇ ਦਾ ਜਵਾਨ ਪੁੱਤ ਮਰਿਆ ਹੈਗਾ ਉਹਦੀ ਵੀ ਹੈਲਪ ਕੀਤੀ ਜਾਵੇ ਜਿਹੜੀ ਕਾਰਵਾਈ ਬਣਦੀ ਹੈ ਟਿਪਪਰ ਮਾਲਕ ਤੇ ਡਰਾਈਵਰ ਤੇ ਉਹ ਤੇ ਕਾਰਵਾਈ ਕੀਤੀ ਜਾਵੇ ਬਟ ਉਹ ਨਹੀਂ ਕਰਦੇ ਠੀਕ ਓਕੇ ਜੀ ਐਕਸੀਡੈਂਟ ਹੋਇਆ ਕੀ ਕਿਨੇ ਕਿਨੇ ਹੋਏ ਕਿ ਕੌਣ ਕੌਣ ਸੀ ਹੋਇਆ ਸੀ ਇੱਕ ਕਾਰ ਸੀ ਮਰੂਤੀ ਕਾਰ ਤੇ ਇੱਕ ਟਿਪਪਰ ਦਾ ਹੋਇਆ ਸੀ ਸਾਨੂੰ 112 ਤੇ ਕੰਪਲੇਂਟ ਆਈ ਸੀ ਕਿ ਅਸੀਂ ਤੇ ਮੌਕੇ ਤੇ ਪਹੁੰਚੇ ਆ ਮੌਕੇ ਤੇ ਟਿਪ ਕਾਰ ਚਾਲਕ ਵਿੱਚ ਕਾਰ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਟਿੱਪਰ ਚਾਲਕ ਜਿਹੜਾ ਸੀ ਉਹ ਮੌਕਾ ਤੇ ਭੱਜ ਗਿਆ ਸੀਗਾ ਤੇ ਉੱਥੇ ਆਪਾਂ ਇੱਕ ਪਿੰਡ ਤੋਂ ਟਰੈਕਟਰ ਬੁਲਾ ਕੇ ਉਹਨੇ ਰੱਸਾ ਪਾ ਕੇ ਟਰੱਕਰ ਨੂੰ ਕੱਢ ਵਿੱਚੋਂ ਸਿੱਧੀ ਕਰਕੇ ਤਾਂ ਉਹਨੇ ਫੇਰ ਉੱਥੇ ਬਾਹਰ ਕੱਢਿਆ ਜਦ ਕਾਰ ਚੱਲ ਗਈ ਤਾਂ एकदम ਦੇਖੋ ਕੀ ਕਾਹਾਂਜੀ ਤੇ ਮੌਕੇ ਤੇ ਹੋ ਗਈ ਸੀਗੀ ਜੰਗਬਾਦਰ ਟਿੱਪਰ ਵਾਲਾ ਕਿੱਥੇ ਦਾ ਫੜਵਾਇਆ ਕਿ ਨਹੀਂ ਟਿੱਪਰ ਵਾਲਾ ਪਠਾਨਕੋਟ ਦਾ ਆਈ ਹਾਂਜੀ ਫੜ ਲਿਆ ਜੀ ਇਹ ਆਪਣੇ ਆਪ ਹੀ ਉੱਥੇ ਚਲ ਗਿਆ ਸੀਗਾ ਇਹਨੇ ਚੱਬੇ ਆਠਾਣੀ ਚੱਲ ਗਿਆ ਸੀ ਕਿ ਕੀ ਕਾਰਨ ਦੱਸਿਆ ਜਿਹੜਾ ਐਕਸੀਡੈਂਟ ਦਾ ਕੀ ਕਾਰਨ ਦੱਸਿਆ ਕਾਰਨ ਤਾਂ ਉਹ ਮੋਕੇ ਤੇ ਤਾਂ ਕੋਈ ਹੈ ਨਹੀਂ ਸੀਗਾ ਸੀ ਨਾ ਹੀ ਕੈਮਰਾ ਉੱਥੇ ਕੋਈ ਪਰ ਦੇਖਣ ਨੂੰ ਆਇਆ ਕਿ ਜਦ ਉਹ ਸਾਹਮਣੇ ਵੱਜੇ ਜਾਂ ਦੋਨੋਂ ਹਾਂਜੀ ਉਹ ਦੂਜੀ ਸਾਈਡ ਆ ਕੇ ਵੱਜ ਰਹੇ ਹਾਂ ਹਾਂਜੀ ਹਾਂਜੀ ਤੇ ਕਾਰਵਾਈ ਕੀ ਕੀਤੀ ਕਾਰਵਾਈ ਹੁਣ ਇੱਕ ਪਰਚਾ ਦਰਜ ਕਰਕੇ ਉਹਨਾਂ ਦੇ ਡੈਡੀ ਤੇ ਬਿਆਨਾਂ ਤੇ ਕਾਰਵਾਈ ਹੈ ਕਰਦੇ ਪਏ ਕੋਈ ਯਾਰ ਦਰਜ ਕਰ